ਜਾਂਦੇ ਜਾਂਦੇ ਉਹਨੇ ਆਖਰੀ ਲਾਈਨ ਕਹੀ, ਜੇ ਮੈਂ ਬਚ ਗਿਆ ਤਾਂ ਹੋਰ ਦਰਦ ਲਿਖਾਂਗਾ ਤੇ ਜੇ ਮੈਂ ਨਾ ਬਚਿਆ ਤਾਂ ਮੇਰਾ ਦਰਦ ਮੇਰੇ ਪੜ੍ਹਨ ਵਾਲੇ ਦੇ ਅੰਦਰ ਜਿਉਂਦਾ ਰਹੇਗਾ। 23 ਜੁਲਾਈ 1936, ਬੜਾ ਪਿੰਡ ਲੋਟੀਆਂ, ਇੱਕ ਬੱਚੇ ਨੇ ਜਨਮ ਲਿਆ। ਉਹਦਾ ਨਾਮ ਰੱਖਿਆ ਗਿਆ ਸ਼ਿਵ ਕੁਮਾਰ। 1947 ਦੀ ਵੰਡ ਦੇ ਟਾਈਮ ਸ਼ਿਵ ਕੁਮਾਰ ਤੇ ਉਹਦੀ ਫੈਮਿਲੀ ਇੰਡੀਆ ਆ ਕੇ ਬਟਾਲਾ ਵਿੱਚ ਰਹਿਣ ਲੱਗ ਗਏ। ਜਵਾਨੀ ਦੀ ਉਮਰ ਇੱਕ ਕੁੜੀ ਮਿਲੀ, ਨਾਮ ਕਦੇ ਖੁੱਲ੍ਹ ਕੇ ਨਹੀਂ ਦੱਸਿਆ, ਬਸ ਉਹਨੂੰ ਸ਼ਬਦਾਂ ਵਿੱਚ ਲਿਖਦਾ ਸੀ। ਮੈਨੂੰ ਵਿਦਾ ਕਰੋ ਪੀੜਾਂ ਦਾ ਪਰਾਗਾ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਉਹ ਕੁੜੀ ਇੰਡੀਆ ਛੱਡ ਕੇ ਬਾਹਰ ਚਲੀ ਗਈ। ਉਸ ਦਿਨ ਤੋਂ ਸ਼ਿਵ ਕੁਮਾਰ ਮਰ ਗਿਆ, ਸਿਰਫ ਉਸ ਦਾ ਸਰੀਰ ਬਚਿਆ ਸੀ, ਬਾਕੀ ਰੂਹ ਤਾਂ ਕਈ ਗਾਣਿਆਂ ਵਿੱਚ ਤੜਫਦੀ ਰਹੀ। ਲੋਕ ਉਹਨੂੰ ਪੁੱਛਦੇ, ਤੂੰ ਆਪਦੀ ਲਿਖਤ ਰਾਹੀਂ ਰੋਂਦਾ ਕਿਉਂ ਰਹਿੰਦਾ ਹੈ? ਉਹਨੇ ਜਵਾਬ ਦਿੱਤਾ, ਜਿਸ ਦਿਨ ਮੈਂ ਹੱਸ ਪਿਆ, ਮੇਰੀ ਕਵਿਤਾ ਮਰ ਜਾਵੇਗੀ। ਇੱਕ ਮੰਚ ਤੇ ਸਾਹਿਰ ਲੁਧਿਆਣਵੀ ਤੇ ਸ਼ਿਵ ਕੁਮਾਰ ਦੋਨੇ ਹਾਜ਼ਰ ਸੀ। ਲੋਕ ਸਾਹਿਰ ਨੂੰ ਸੁਣਨ ਆਏ ਸੀ, ਪਰ ਜਦੋਂ ਸ਼ਿਵ ਮਾਈਕ ਤੇ ਆਇਆ ਤੇ ਉਹਦੀਆਂ ਅੱਖਾਂ ਵਿੱਚ ਜਿਹੜੀ ਪੀੜ ਸੀ, ਸਾਹਿਰ ਨੇ ਉਸ ਨੂੰ ਦੇਖ ਕੇ ਹੌਲੀ ਜਿਹੇ ਕਿਹਾ, ਤੂੰ ਸ਼ਬਦ ਨਹੀਂ ਲਿਖਦਾ, ਤੂੰ ਆਪਣੇ ਆਪ ਨੂੰ ਕੱਟਦਾ ਹੈ। ਉਹ ਦਿਨ ਤੋਂ ਉਹ ਇੱਕ ਕਵੀ ਨਹੀਂ ਰਿਹਾ, ਇੱਕ ਜਿੰਦਾ ਦਰਦ ਬਣ ਗਿਆ।